ਦੋਸਤੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਪਾਂ ਨੂੰ ਅਮੀਰ ਦਿਖਣ ਵਾਸਤੇ ਨਾ ਬਹੁਤ ਹੀ ਵੱਡੀਆਂ ਵੱਡੀਆਂ ਕੋਠੀਆਂ ਪਾਉਣੀਆਂ ਪੈਂਦੀਆਂ ਤੇ ਵੱਡੀਆਂ ਵੱਡੀਆਂ ਗੱਡੀਆਂ ਲੈਣੀਆਂ ਪੈਂਦੀਆਂ।
ਹਾਂਜੀ।
ਤੇ ਅੱਜ ਅਸੀਂ ਪਹੁੰਚੇ ਸੀ ਗੁਲਾਬ ਸਿੰਘ ਵਾਲੇ ਪਿੰਡ ਖੁੱਡੀਆਂ, ਤੇ ਜਿੱਥੇ ਤੁਹਾਨੂੰ ਮੈਂ ਇੱਕ ਵਧੀਆ ਫੈਮਿਲੀ ਨਾਲ ਮਿਲਾਉਣਾ ਵੀ ਜਿਨ੍ਹਾਂ ਦਾ ਘਰ ਦੇਖੋ ਤੁਸੀਂ ਵੀ ਅੱਜ ਤੋਂ ਜਿਹੜਾ ਪੰਜਾਹ ਸੱਠ ਸਾਲ ਪੁਰਾਣਾ ਘਰ ਆ।
ਖੁੱਡੀਆਂ ਜੀ।
ਤੇ ਪਵਨ ਚੱਲਿਓ ਅੰਦਰ।
ਹਾਂ, ਅੱਜ ਆਪਾਂ ਆਏ ਆ ਜੀ ਅੰਕਲ ਦਵਿੰਦਰ ਸਿੰਘ ਨੰਬਰਦਾਰ, ਪਿੰਡ ਖੁੱਡੀਆਂ ਗੁਲਾਬ ਸਿੰਘ ਵਾਲਾ, ਤੇ ਇਹ ਘਰ ਜਿਹੜਾ ਕਿ ਬਹੁਤ ਹੀ ਪੁਰਾਣਾ ਬਣਿਆ, ਤੁਹਾਡੇ ਅਕੋਰਡਿੰਗ ਕਿਹੜੇ ਸੰਨ ਦਾ ਹੋ ਸਕਦਾ, ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿੰਨਾ ਕਿੰਨਾ ਦੇ ਐਵੇਂ ਦੇ ਘਰ ਹੈਗੇ ਆ।
ਦੋਸਤੋ, ਜਦੋਂ ਆਪਣੇ ਘਰ ਐਵੇਂ ਦੇ ਹੁੰਦੇ ਸੀ ਨਾ, ਦੇਸੀ ਮਤਲਬ ਕਿ ਸਿੰਪਲ, ਉਦੋਂ ਹੀ ਖੁਸ਼ੀਆਂ ਹੁੰਦੀਆਂ ਸੀਗੀਆਂ।
ਹਾਂਜੀ।
ਵੱਡੀਆਂ ਕੋਠੀਆਂ ਪਾਉਣ ਨਾਲ ਮਤਲਬ ਕਿ ਕੋਈ ਸਕੂਨ ਨਹੀਂ ਮਿਲਦਾ। ਤੇ ਅੰਕਲ ਜੀ ਦੋਨੇ ਮੀਆਂ ਬੀਬੀ ਇਸ ਘਰ ਦੇ ਵਿੱਚ ਰਹਿੰਦੇ ਆ। ਤੇ ਆਹ ਦੇਖੋ ਤੁਸੀਂ, ਬਿਲਕੁਲ ਸਾਦਾ ਘਰ ਆ। ਅੰਕਲ ਜੀ, ਤੁਸੀਂ ਅੱਜ ਕੱਲ੍ਹ ਕੋਠੀਆਂ ਲੋਕ ਪਾ ਰਹੇ ਆ ਬਹੁਤ ਵੱਡੀਆਂ ਵੱਡੀਆਂ, ਤੇ ਤੁਸੀਂ ਕਿਉਂ ਨਹੀਂ ਪਾਈ ਕੋਠੀ?
ਹਾਂਜੀ।
ਸਿੰਪਲ ਜਿਹੇ ਘਰ 'ਚ ਕਿਉਂ ਰਹਿ ਰਹੇ ਹੋ ਤੁਸੀਂ?
ਜਿਹੜਾ ਸਕੂਨ ਐਂ ਮਿਲਦਾ ਨਾ ਜੀ, ਹੋਰ ਕਿਤੇ ਮਿਲਦਾ ਨਹੀਂ।
ਗੱਲ ਤਾਂ ਬਿਲਕੁਲ ਤੁਹਾਡੀ ਸਹੀ ਹੈ ਜੀ।
ਤੇ ਫਿਰ ਜੇ ਉਹਨਾਂ ਦੇ ਘਰਾਂ ਦੇ ਵਿੱਚ ਪਤਾ ਕੀ ਹੁੰਦਾ ਜੀ, ਉਹਨਾਂ ਘਰਾਂ ਦੇ ਵਿੱਚ ਇਕੱਲੇ ਇਕੱਲੇ ਨਾ ਉਹਦੇ 'ਚ ਕਮਰੇ 'ਚ ਵੜ ਕੇ ਬਹਿ ਜਾਂਦੇ ਆ ਤੇ ਆਪਦੇ ਮੋਬਾਈਲਾਂ ਨਾਲ ਹੀ ਖੇਡੀ ਜਾਂਦੇ ਆ।
ਹਾਂਜੀ, ਸਹੀ ਹੈ ਜੀ। ਮੋਬਾਈਲਾਂ ਨਾਲ ਖੇਡੀ ਜਾਂਦੇ।
ਹਾਂ, ਇਸ ਕਰਕੇ ਫਿਰ ਜਿਹੜਾ ਘਰੇ ਵਿਹੜੇ 'ਚ ਬੈਠ ਕੇ ਆਹਮਣੋ ਸਾਹਮਣੇ ਬੈਠਦੇ ਆ, ਗੱਲਾਂ ਕਰਦੇ ਆ, ਪਰਿਵਾਰਕ ਮੈਂਬਰ ਸਾਰੇ ਇੱਕ ਦੂਜੇ ਦੀਆਂ ਵਿਚਾਰ ਸਾਂਝੇ ਕਰਦੇ ਆ, ਉਹਦੇ ਨਾਲ ਆਪਾਂ ਨੂੰ ਅਕਲ ਵੀ ਵੱਧਦੀ ਹੈ ਆਪਣੀ।
ਸਹੀ ਹੈ ਜੀ। ਹਾਂਜੀ। ਅੱਜ ਕੱਲ੍ਹ ਦਾ ਅੰਕਲ ਜੀ, ਜਿਹਦੇ ਕੋਲ ਪੈਸਾ ਨਹੀਂ ਵੀ ਹੈ, ਉਹ ਵੀ ਲਿਮਟਾਂ ਬਣਾ ਕੇ ਕੋਠੀਆਂ ਪਾ ਪਾ ਰਿਹਾ। ਮਤਲਬ ਕਿ ਦੌੜ ਦੇ ਵਿੱਚ ਉਹ ਵੀ ਕੋਠੀਆਂ 'ਚ ਸ਼ਾਮਲ ਹੋ ਜਾਂਦਾ, ਪਰ ਜਿਹੜਾ ਸਕੂਨ ਇਹੋ ਜਿਹੇ ਘਰਾਂ ਦੇ ਵਿੱਚ ਹੁੰਦਾ ਨਾ, ਉਹ ਮੈਨੂੰ ਨਹੀਂ ਲੱਗਦਾ ਵੀ ਕੋਠੀਆਂ ਦੇ ਵਿੱਚ ਜਾਂ ਬੰਦ ਦਰਵਾਜ਼ਿਆਂ ਦੇ ਵਿੱਚ ਮਿਲ ਜਾਂਦਾ ਹੋਊਗਾ।
ਤੇ ਜੇ ਬੇਟੇ ਉਹਦਾ ਦੇਖੋ ਸਕੂਨ ਨਹੀਂ ਮਿਲਦਾ ਜਦੋਂ ਜੇ ਉਹਦਾ ਕਰਜ਼ਾ ਹੀ ਇੰਨਾ ਹੋਇਆ ਵੀ ਨੀਂਦ ਹੀ ਨਾ ਆਈ, ਤੇ ਉਹਦਾ ਵੀ ਕੀ ਫਾਇਦਾ।
ਬਿਲਕੁਲ ਜੀ। ਉਹਦਾ ਵੀ ਕੀ ਫਾਇਦਾ ਜੀ।
ਹਾਂ, ਜਿੰਨੀ ਕੁ ਆਪਦੀ ਲਿਮਟ ਹੈ ਉਸ ਹਿਸਾਬ ਨਾਲ ਆਪ ਕਰੋ ਕੰਮ ਤੇ ਆਪਦਾ ਪੈਸਾ ਨਾ ਪਾਓ, ਜਿੰਨਾ ਪਾਉਣਾ ਲਿਮਟਿਡ ਜਿਹਾ ਬਣਾ ਲਓ।
ਸਹੀ ਹੈ ਜੀ।
ਹਾਂ ਹਾਂ, ਵੀ ਜਦੋਂ ਆਪਾਂ ਜਿਹੜਾ ਦੋ ਜੀ ਸਾਫ਼ ਕਰ ਲੈਣ।
ਲਿਮਟਿਡ ਜਿਹਾ ਬਣਾ ਲਓ ਜੀ। ਉਹ ਉਹ ਵੀ ਜੇ ਲੋੜ ਹੈ ਤਾਂ ਦੋ ਜੀ ਸਾਫ਼ ਕਰ ਲੈਂਦਾ।
ਹਾਂ, ਆਪਦੇ ਦੋ ਜੀ ਆਪੇ ਸਾਫ਼ ਕਰ ਲੈਣ।
ਆਹ ਦੇਖੋ ਦੋਸਤੋ ਪੁਰਾਣਾ, ਇਹ ਕਿਹੜੇ ਸੰਨ ਦਾ ਘਰ ਹੈ ਜੀ?
ਬਿਆਸੀ ਦਾ ਜੀ।
ਉੱਨੀ ਸੌ ਬਿਆਸੀ ਦਾ ਘਰ ਆ। ਢਾਉਣ ਨੂੰ ਇਹ ਵੀ ਢਾਹ ਸਕਦੇ ਸੀ, ਕੋਠੀ ਇਹਦੀ ਥਾਂ ਤੇ ਚੰਗੀ ਪਾ ਸਕਦੇ ਸੀ, ਪਰ ਮਤਲਬ ਕਿ ਇਹਨਾਂ ਨੇ ਪੁਰਾਣਾ ਸਾਂਭ ਕੇ ਰੱਖਿਆ ਹੋਇਆ।
ਹੁਣ ਬੇਟੇ ਪਤਾ ਕੀ ਸੋਚਿਆ ਸੀ ਫਿਊਚਰ 'ਚ, ਮੈਂ ਦੱਸਦਾ ਤੁਹਾਨੂੰ।
ਤੇ ਆਹ ਦੇਖੋ, ਤੁਹਾਨੂੰ ਅੰਕਲ ਦਾ ਘਰ ਦਿਖਾਉਣੇ ਆ। ਤੇ ਆਹ ਪੁਰਾਣਾ ਹੀ ਘਰ ਆ। ਤੇ ਮੈਨੂੰ ਇਹੋ ਜਿਹੇ ਘਰ ਬਹੁਤ ਵਧੀਆ ਲੱਗਦੇ ਆ। ਤੇ ਤੁਹਾਨੂੰ ਦੋਸਤੋ ਐਵੇਂ ਦੇ ਘਰ ਕਿਵੇਂ ਵੀ ਕਿਵੇਂ ਦੇ ਲੱਗਦੇ ਆ?
ਅੰਕਲ ਜੀ, ਜੀਪ ਵਿਖਾ ਦਿਓ।
ਤੇ ਅੰਕਲ ਜੀ, ਆਹ ਜੀਪ ਕਿਹੜੇ ਸੰਨ ਦੀ ਹੈ, ਕਿਹੜਾ ਮਾਡਲ ਆ?
ਚੁਰਾਸੀ ਜੀ।
ਇਹ ਚੁਰਾਸੀ ਮਾਡਲ। ਇਹ ਵਿੱਲੀ ਓਰੀਜਨਲ ਵਿੱਲੀ ਹੈ ਕਿ
ਓਰੀਜਨਲ ਹੈ ਜੀ।
ਓਰੀਜਨਲ ਵਿੱਲੀ ਆ?
ਹਾਂਜੀ ਹਾਂਜੀ,
ਲਓ ਵੀ ਦੋਸਤੋ, ਓਰੀਜਨਲ ਵਿੱਲੀ, ਨਹੀਂ ਤਾਂ ਅੱਜ ਕੱਲ੍ਹ ਤਾਂ ਆਪਣੇ ਕੱਟ ਵੱਢ ਕਰਕੇ ਬਣਾਉਂਦੇ ਆ, ਇਹ ਓਰੀਜਨਲ ਵਿੱਲੀ ਆ।
ਮਿਲਟਰੀ ਮਾਡਲ ਜੀ।
ਅੱਛਾ, ਮਿਲਟਰੀ ਮਾਡਲ, ਠੀਕ ਹੈ ਜੀ।
ਹਾਂਜੀ ਹਾਂਜੀ
ਓਰੀਜਨਲ ਵਿੱਲੀ ਆ। ਹਾਂ ਦੇਖੋ ਦੋਸਤੋ, ਤੇ ਤੁਹਾਡਾ ਘਰ ਬਹੁਤ ਵਧੀਆ ਲੱਗਦਾ, ਪਰ ਸਾਡੇ ਏਰੀਏ ਦੇ ਵਿੱਚ ਨਾ ਮਤਲਬ ਕਿ ਪਹਿਲਾਂ ਸਾਡੇ ਵੀ ਘਰ ਐਵੇਂ ਦੇ ਸੀਗੇ, ਤਾਏ ਚਾਚਿਆਂ ਹੋਣਾਂ ਦੇ ਸਭ ਦੇ, ਪਰ ਥੋੜ੍ਹੇ ਥੋੜ੍ਹੇ ਉਹ ਬਦਲਦੇ ਗਏ ਬਦਲਦੇ ਗਏ ਤੇ ਹੋਰ ਟਾਈਪ ਤੇ ਬਣ ਗਏ।
ਹਾਂਜੀ। ਉਹ ਆਪਣਾ ਪੁਰਾਣਾ ਵੀ ਉਵੇਂ ਖੜਾ।
ਆਹ ਦੇਖੋ, ਹੈਂ, ਆਹ ਦੇਖੋ ਪੁਰਾਣਾ ਘਰ ਵੀ ਦੋਸਤੋ ਇਹਨਾਂ ਦਾ ਉਵੇਂ ਖੜਾ ਹੋਇਆ। ਇਹ ਕਿਹੜੇ ਸੰਨ ਦਾ ਜੀ?
ਇਹ ਤਾਂ ਸਾਡੀ ਸੁਰਤ ਤੋਂ ਪਹਿਲਾਂ, ਸਾਡੇ ਡੈਡੀ ਨੂੰ ਨਹੀਂ ਪਤਾ ਇਹਦੀਆਂ।
ਠੀਕ ਹੈ ਜੀ।